ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ।
ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਕਿਸਾਨ, ਮਜ਼ਦੂਰ ਅਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਕੌਮੀ ਪੱਧਰ ਦੇ ਸੱਦੇ ਤਹਿਤ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਹਠੀ ਵਤੀਰਾ ਅਪਣਾ ਕੇ ਚੱਲ ਰਹੀ ਹੈ, ਜਦ ਕਿ ਇਹ ਸਭ ਨੂੰ ਪਤਾ ਹੈ ਕਿ ਤਿੰਨੇ ਖੇਤੀ ਕਾਨੂੰਨ ਰੱਦ ਕਰਨੇ ਚਾਹੀਦੇ ਹਨ। ਧਰਨੇ ਨੂੰ ਸੰਬੋਧਨ ਕਰਨ ਵਾਲੇ ਆਗੂ ਨੇ ਕਿਹਾ ਕਿ ਕੌਮੀ ਪੱਧਰ ਤੇ ਕਿਸਾਨਾਂ ਦਾ ਸੰਘਰਸ਼ ਤੇਜ਼ ਹੋ ਰਿਹਾ ਹੈ, ਜਿਸ ਕਾਰਨ ਆਉਣ ਵਾਲੇ ਸਮੇਂ ਵਿੱਚ ਮੋਦੀ ਸਰਕਾਰ ਨੂੰ ਹੋਰ ਵੀ ਵਕਤ ਪਵੇਗਾ।
ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ।
ਮੋਦੀ ਦੇ ਯਾਰ ਅੰਬਾਨੀ ਅਡਾਨੀ ਮੁਰਦਾਬਾਦ। ਮੋਦੀ ਦੇ ਯਾਰ ਅੰਬਾਨੀ ਅਡਾਨੀ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਤੇ ਜਦੋਂ ਮਜ਼ਦੂਰਾਂ ਤੇ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਤੁਹਾਡੀ ਸਰਕਾਰ ਦਾ ਪੀਪਾ ਕਦੋਂ ਖੜਕ ਜਾਂਦਾ ਹੈ?
ਹੁਣ ਜੇ ਸਰਕਾਰ ਨਾ ਮੰਨੀ, ਖੁੱਲੀ ਨਿਲਾਮੀ ਦਾ ਹੁਕਮ ਤੇ ਕਾਇਮ ਰਹੀ ਫੇਰ?
ਜੇਕਰ ਸਰਕਾਰ ਆਪਣੀ ਹਿੱਸੇਦਾਰੀ ਤੇ ਕਾਇਮ ਰਹੀ ਨਾ, ਤਾਂ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਤੁਸੀਂ ਤੇ ਨਾਲੇ ਤੁਹਾਡੀ ਸਰਕਾਰ, ਅਸੀਂ ਇੱਥੇ ਖੂਨ ਦੀਆਂ ਨਦੀਆਂ ਬਹਾ ਦਿਆਂਗੇ, ਪਰ ਕਿਸੇ ਕਾਰਪੋਰੇਟ ਘਰਾਣੇ ਨੂੰ ਪੰਜਾਬ ਦੀ ਇੱਕ ਵੀ ਇੰਚ ਜ਼ਮੀਨ 'ਚ ਦਖਲ ਨਹੀਂ ਦੇਣ ਦਿਆਂਗੇ।
ਨੌਕਰੀਆਂ ਲਈ ਮੰਤਰੀਆਂ ਦੇ ਚੈੱਕ ਜ਼ਰੂਰੀ ਨੇ। ਨੌਕਰੀਆਂ ਲਈ ਮੰਤਰੀਆਂ ਦੇ ਚੈੱਕ ਜ਼ਰੂਰੀ ਨੇ। ਬਿਜਲੀ ਨਾ ਹੁਣ ਚੱਲੇ ਇੱਥੇ ਚੈੱਕ ਜ਼ਰੂਰੀ ਨੇ। ਨੌਕਰੀਆਂ ਲਈ ਮੰਤਰੀਆਂ ਦੇ ਚੈੱਕ ਜ਼ਰੂਰੀ ਨੇ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ।
ਅੱਜ ਕਿਸ ਚੀਜ਼ ਨੂੰ ਲੈ ਕੇ ਦੁਬਾਰਾ ਫਿਰ ਧਰਨਾ ਲਗਾਇਆ ਗਿਆ ਜੀ?
ਅੱਜ ਅਸੀਂ ਉਹੀ ਖੇਤੀ ਦੇ ਬਿੱਲ ਨੇ ਜਿਹੜੇ ਤਿੰਨ ਆਰਡੀਨੈਂਸ ਲੈ ਕੇ ਆਏ ਨੇ। ਸਾਡੇ ਧਰਨੇ ਦਿੱਲੀ ਦੇ ਵਿੱਚ ਵੀ ਲੱਖਾਂ ਬੰਦਿਆਂ ਨਾਲ ਚੱਲ ਰਹੇ ਨੇ। ਅੱਜ ਅਸੀਂ ਪੰਜਾਬ ਸਰਕਾਰ ਨੂੰ ਵੀ ਦੱਸਣਾ ਆ, ਸੈਂਟਰ ਸਰਕਾਰ ਨੂੰ ਵੀ ਦੱਸਣਾ ਆ ਵੀ ਜੇ ਤੇਰੇ ਦਿਲ 'ਚ ਇਹ ਹੋਵੇ ਵੀ ਲੱਖੀ ਬੰਦਾ ਉਰੇ ਆ ਕੇ ਬਹਿ ਗਿਆ, ਪੰਜਾਬ ਦੇ ਵਿੱਚੋਂ ਖਤਮ ਹੋ ਗਏ ਕਿਸਾਨ। ਐਡੀ ਕਿਸਾਨ ਦਾ ਸਾਡਾ ਸੰਘਰਸ਼ ਪੰਜਾਬ ਦੇ ਵਿੱਚ, ਹਰੇਕ ਪੰਜਾਬ ਦੇ ਵਿੱਚ ਜ਼ਿਲ੍ਹੇ ਦੇ ਵਿੱਚ DC ਦਫ਼ਤਰ ਲੱਗੇ ਹੋਏ ਨੇ, ਵੱਡੇ ਸੰਘਰਸ਼ ਨੇ। ਜੇ ਸਾਡੇ ਮਸਲੇ ਹੱਲ ਨਾ ਹੋਏ, ਇਹ ਜਿਹੜੀ ਜਨਤਾ ਪੰਜਾਬ ਦੇ ਵਿੱਚ ਅੱਜ ਧਰਨਿਆਂ ਤੇ ਬੈਠੀ ਹੈ, ਇਹ ਫਿਰ ਦਿੱਲੀ ਨੂੰ ਕੂਚ ਹੋਊਗੀ, ਫਿਰ ਦਿੱਲੀ ਦੇ ਮਸਲੇ ਪੂਰੇ ਕਰਕੇ ਆਵਾਂਗੇ।
ਕਿਸਾਨਾਂ ਵੱਲੋਂ ਇੱਕ ਦਿਨ ਦੇ ਭੁੱਖ ਹੜਤਾਲ ਦੀ ਗੱਲ ਵੀ ਕੀਤੀ ਜਾ ਰਹੀ ਸੀਗੀ, ਉਹ ਵੀ ਕਰਿਆ ਜਾ ਰਿਹਾ।
ਕਿਸਾਨ ਤਾਂ ਸਰਕਾਰਾਂ ਨੇ ਸਦਾ ਹੀ ਭੁੱਖੇ ਰੱਖਤੇ, ਹਰੇਕ ਚੀਜ਼ ਕਿਨੀਓ, ਹਰੇਕ ਚੀਜ਼ ਤੇ ਸਾਡੀ ਤੇ ਇੱਕ ਡੱਬੀ ਤੋਂ ਲੈ ਕੇ ਹਰੇਕ ਚੀਜ਼ ਤੇ ਹੀ ਜੀ ਐਸ ਟੀ ਲਾਤੀ ਪੰਦਰਾਂ ਅਠਾਰਾਂ ਪਰਸੈਂਟ। ਅਸੀਂ ਤਾਂ ਟੈਕਸ ਦਿੰਦੇ ਹੀ ਮਰ ਗਏ, ਸਾਨੂੰ ਰੋਟੀਆਂ ਕਿਹੜੀਆਂ ਮਿਲਦੀਆਂ ਨੇ? ਆਹ ਦੇਖੋ, ਕੋਈ ਰੋਟੀ ਮਿਲ ਰਹੀ ਹੈ ਸਾਨੂੰ? ਸਾਰਾ ਦਿਨ ਅਸੀਂ ਕੱਟਾਂਗੇ। ਅਸੀਂ ਤਾਂ ਭੁੱਖ ਹੜਤਾਲ ਸਦਾ ਹੀ ਹੈ ਸਾਡੀ, ਤਾਂ ਰਹੂਗੀ ਵੀ।
ਤੁਹਾਨੂੰ ਕੀ ਲੱਗਦਾ ਕਿ ਇੰਨਾ ਲੰਮਾ ਟਾਈਮ ਹੋ ਗਿਆ, ਸਰਕਾਰ ਨੂੰ ਸਮਝ ਕਿਉਂ ਨਹੀਂ ਆ ਰਹੀ ਹੈ?
ਸਰਕਾਰ ਨੂੰ ਇਹ ਹੈ ਵੀ ਜਿੰਨਾ ਸੰਘਰਸ਼ ਅਸੀਂ ਲੰਬਾ ਲੈ ਕੇ ਜਾਵਾਂਗੇ ਕਿਸਾਨਾਂ ਦਾ, ਕਿਸਾਨ ਐਟੋਮੈਟਿਕ ਘਟ ਜਾਣਗੇ, ਆਪੋ ਆਪਣੇ ਘਰਾਂ ਨੂੰ ਵਗ ਜਾਣਗੇ। ਪਰ ਨਹੀਂ, ਜਿੰਨਾ ਸੰਘਰਸ਼ ਲੰਬਾ ਜਾਊ ਓਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਾਊ, ਓਨੇ ਜ਼ਿਆਦਾ ਕਿਸਾਨ। ਦੇਖ ਲਓ ਕਿ ਪਹਿਲਾਂ ਕਿੰਨੀ ਸੜਕ ਸੀ, ਅੱਜ ਲੱਖ ਹਜ਼ਾਰ ਸੈਂਕੜੇ ਕਿਲੋਮੀਟਰਾਂ ਦੇ ਵਿੱਚ ਸੜਕ ਬੰਦ ਹੈ। ਜਿੰਨੀ ਸੰਘਰਸ਼ ਲੰਬਾ ਚੱਲੂਗਾ, ਓਨੀ ਸਾਡੇ ਕਿਸਾਨ ਦਿੱਲੀ ਵੱਲ ਨੂੰ ਜਾਣਗੇ, ਓਨੀ ਸਾਡੀਆਂ ਛੇਤੀ ਮੰਗਾਂ ਮੰਨਣਗੇ।
ਮੈਂ ਕਰਨੈਲ ਸਿੰਘ ਲੰਗ, ਜ਼ਿਲ੍ਹਾ ਮੀਤ ਪ੍ਰਧਾਨ, ਪਟਿਆਲੇ ਜ਼ਿਲ੍ਹਾ ਦਾ ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਤੇ ਕਿਉਂ ਅੱਜ ਜਿਹੜੇ ਅ, ਦਿੱਤੀ ਗਈ ਸੀ, ਆਵਾਜ਼ ਦਿੱਤੀ ਗਈ ਸੀ ਅੱਜ DC ਦਫ਼ਤਰਾਂ ਨੂੰ, ਕਿ- ਕਿਹੜੇ ਜਗ੍ਹਾ ਤੇ ਧਰਨਾ ਲਗਾਇਆ ਗਿਆ ਅੱਜ ਤੁਹਾਡੇ ਵੱਲੋਂ?
ਇਹ ਜਿਹੜੀ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਹੈ, ਸਾਰੇ ਭਾਰਤ ਦੇ ਵਿੱਚ ਹੈੱਡਕੁਆਟਰਾਂ ਤੇ ਅੱਜ ਡੀਸੀਆਂ ਦੇ ਰੋਸ ਮੁਜ਼ਾਹਰੇ ਨੇ, ਧਰਨੇ ਨੇ, ਇਹ ਸਾਰੇ ਭਾਰਤ ਦੇ ਵਿੱਚ ਨੇ।
ਗੱਲ ਕੀਤੀ ਜਾਵੇ ਮੋਦੀ ਸਰਕਾਰ ਦੀ, ਹਜੇ ਤੱਕ ਮੰਨਣ ਨੂੰ ਤਿਆਰ ਨਹੀਂ ਹੈਗੀ, ਆ ਨਹੀਂ ਰਹੀ ਹੈਗੀ ਕਿ ਉਹ ਕਹਿੰਦੀ ਅਸੀਂ ਸੋਧ ਕਰ ਦਿੰਦੇ ਹਾਂ ਪਰ ਵਾਪਸ ਨਹੀਂ ਲਵਾਂਗੇ।
ਮੋਦੀ ਸਰਕਾਰ ਦੀ ਕੀ ਮਜਾਲ ਹੈ ਵੀ ਇਹ ਸੋਧ ਦੀ ਗੱਲ ਕਰਦੇ ਆ। ਕਿਸਾਨ ਜਥੇਬੰਦੀਆਂ ਇਕੱਲੇ ਪੰਜਾਬ ਦਾ ਮਸਲਾ ਨਹੀਂ ਰਿਹਾ, ਹਰਿਆਣੇ ਦਾ ਰਿਹਾ ਨਹੀਂ, ਇਹ ਸਾਰੇ ਭਾਰਤ ਦਾ ਘੋਲ ਹੈ ਜਿਹੜਾ ਬਣ ਚੁੱਕਿਆ। ਸਾਰਾ ਅਵਾਰਡ ਸਾਡੇ ਕਨੀ ਦੇਖ ਰਿਹਾ ਹੈ, ਇਹ ਸਾਰੇ ਵ- ਅਵਾਰਡ ਦੀ ਨਿਗਾਹ ਕਿਸਾਨਾਂ ਤੇ। ਇੱਕ ਭੋਲੇ ਭਾਲੇ ਕਿਸਾਨ ਜਿਹੜਾ ਅੰਨਦਾਤਾ ਕਹਾਉਂਦਾ ਹੈ, ਅੱਜ ਸੜਕਾਂ ਤੇ ਰੁਲ ਰਿਹਾ, ਸਾਰੇ ਦੇਸ਼ ਦਾ ਪਾਲਣ ਪੋਸ਼ਣ ਕਰ ਰਿਹਾ, ਉਹ ਸੜਕਾਂ ਤੇ ਰੁਕ ਰਿਹਾ। ਸਾਰੇ ਲੋਕ ਸਾਡੇ ਨਾਲ, ਮਜ਼ਦੂਰ, ਕਿਸਾਨ, ਮੁਲਾਜ਼ਮ ਜਿੰਨੇ ਵੀ ਹਣਗੇ, ਉਹ ਸਾਰੇ ਅੱਜ ਕਿਸਾਨ ਦੇ ਨਾਲ ਖੜੇ ਨੇ। ਇਹ ਜਿਹੜੇ ਕਾਨੂੰਨ ਨੇ ਰੱਦ ਕਰਾ ਕੇ ਵਾਪਸ ਆਵਾਂਗੇ।
ਜੇ ਗੱਲ ਕੀਤੀ ਜਾਵੇ ਸਮਾਂ ਦੇਈ ਜਾ ਰਹੇ ਨੇ, ਤਾਂ ਉਹਦੀ ਹੁਣ ਵੀ ਮੀਟਿੰਗ ਕਰੋਗੇ ਉਹਨਾਂ ਦੇ ਨਾਲ ਕੋਈ?
ਉਹ ਸਮਾਂ ਦੇਈ ਜਾ ਰਹੇ ਨੇ ਸਰਕਾਰ, ਉਹ ਟਾਲ ਮਟੋਲ ਕਰੀ ਜਾ ਰਹੇ ਨੇ, ਸੋਧ ਦੀਆਂ ਗੱਲਾਂ ਕਰਦੇ ਨੇ, ਕ- ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ, ਕਦੇ ਕਹਿੰਦੇ ਨੇ ਸਾਨੂੰ ਕਦੇ ਜਿਹੜਾ ਡੱਬਾ ਹੈ ਖਾਲੀ ਦੇ ਦਿਓ, ਵੀ ਬਾਕੀ ਕਾਨੂੰਨ ਨੇ ਜਿਹੜੇ ਤੁਸੀਂ ਜਿਹੜੇ ਲਿਖਿਆਉਣੇ ਨੇ ਲਿਖਿਆ ਲਓ।
ਪਰ ਜੇ ਅਸੀਂ ਉਹਨਾਂ ਨੂੰ ਡੱਬਾ ਦੇ ਦਿੰਦੇ ਆ ਮਠਿਆਈ ਦਾ, ਸਾਡੀ ਜਾਂਦੀ ਵੀ ਖਿੰਡ ਜਾਣੀ ਹੈ। ਲੋਕਾਂ ਨੇ, ਜਿਹੜੇ ਕਿਸਾਨ ਜਥੇਬੰਦੀ ਦੇ ਲੀਡਰ ਨੇ, ਇੱਕ ਨੂੰ ਵੀ ਨਹੀਂ ਛੱਡਣਾ। ਜੇ ਅਸੀਂ ਖਾਲੀ ਡੱਬਾ ਉਹਨਾਂ ਨੂੰ ਦੇ ਆਏ, ਮਠਿਆਈ ਆ ਸਾਡੀ ਰਸਤੇ 'ਚ ਖਿੰਡ ਜਾਣੀ ਆ ਸਾਰੀ। ਲੋਕਾਂ ਨੇ ਸਾਨੂੰ ਅੱਧਿਆਂ ਨੂੰ ਮਾਰ ਦੇਣਾ, ਅੱਧਿਆਂ ਨੂੰ ਫੱਟੜ ਕਰ ਦੇਣਾ। ਇਹ ਜਿਹੜਾ ਮਸਲਾ ਬਣ ਗਿਆ, ਇਹ ਰੱਦ ਕਰਾਏ ਬਗੈਰ ਇੱਥੇ ਸਰਨਾ ਨਹੀਂ। ਉਹਨਾਂ ਚਿਰ ਕਿਸਾਨ ਜਥੇਬੰਦੀਆਂ ਉੱਥੇ ਤੇ ਪੈਰ ਨਹੀਂ ਪੱਟਣਗੀਆਂ। ਲੋਕਾਂ ਦਾ ਹੜ੍ਹ ਆ ਗਏ ਹਰ ਪਿੰਡ ਦੇ ਵਿੱਚੋਂ। ਜਿਹੜੇ ਲੋਕ ਨੇ ਕਿਸੇ ਵੀ ਪਾਰਟੀ ਨਾਲ ਜੁੜੇ ਹੋਏ ਨੇ, ਜਿਹੜੇ ਨਹੀਂ ਵੀ ਜੁੜੇ ਹੋਏ ਤੇ ਉਹ ਵੀ ਘਰ ਘਰ ਦੇ ਵਿੱਚੋਂ ਲੋਕਾਂ ਨੇ ਇਹ ਕਹਿ ਵੀ ਉਹ 'ਤੇ ਜੁਰਮਾਨਾ ਲੱਗੂਗਾ ਜਿਹੜਾ ਘਰ ਦੇ ਵਿੱਚੋਂ ਨਹੀਂ ਜਾਊਗਾ। ਹਰ ਇੱਕ ਘਰ ਦੀ ਹਾਜ਼ਰੀ ਪੈ ਰਹੀ ਹੈ। ਅਜੇ ਤਾਂ ਉੱਥੇ ਕੁਝ ਵੀ ਨਹੀਂ ਗਿਆ, ਤਾਂ ਸਾਡੇ ਲੋਕ ਪੰਜਾਬ 'ਚ ਬੈਠੇ ਤੇ ਦੱਸਾਂਗੇ ਮੋਦੀ ਨੂੰ ਵੀ ਪੰਜਾਬ ਦੇ ਲੋਕਾਂ ਨਾਲ ਜਿਹੜਾ ਪੰਗਾ ਲਿਆ। ਮੋਦੀ, ਤੂੰ ਹਰ ਇੱਕ ਥਾਂ ਕਰਦਾ, ਕਦੇ ਜੰਮੂ ਕਸ਼ਮੀਰ ਤੇ ਹਮਲਾ ਕਰਦਾ, ਕਦੇ ਮਸਜਿਦ ਢਾਹ ਕੇ ਆਪਣਾ ਰਾਮ ਮੰਦਰ ਟਪਾਉਂਦਾ, ਕਦੇ ਨੋਟਬੰਦੀ ਕਰਦਾ, ਕਦੇ ਸੀਏਏ ਵੀ ਲੈ ਕੇ ਆਉਂਦਾ। ਇਹ ਬਾਬੇ ਨਾਨਕ ਦੇ ਵਾਰਸਾਂ ਨਾਲ ਸਾਨੂੰ ਜਿਹੜੀ ਜ਼ਮੀਨਾਂ ਨੇ ਨਾ, ਬੰਦਾ ਸਿੰਘ ਬਹਾਦਰ ਨੇ ਮਾਲਕੀ ਦੇ ਹੱਕ ਦਏ ਨੇ ਸਾਨੂੰ, ਕਿਸੇ ਸਰਕਾਰਾਂ ਨੇ ਨਹੀਂ ਦਈਆਂ। ਜਿਹੜੀਆਂ ਅਸੀਂ ਆਪਣੀਆਂ ਜ਼ਮੀਨਾਂ ਨੇ, ਸਾਡੀ ਵਿਰਾਸਤ ਹੈ, ਅਸੀਂ ਬੰਦਾ ਸਿੰਘ ਬਹਾਦਰ ਦੇ ਵਾਰਸ ਹੈ, ਦਸਵੇਂ ਪਾਤਸ਼ਾਹ ਦੀ ਫੌਜ ਹੈ ਇਹ। ਵੀ ਐਸੀ ਹੱਕ ਤੇ ਸੱਚ ਤੇ ਲੜਨਾ, ਪਰ ਸਹੀ ਲੜਨਾ, ਜਾਬਤੇ ਦੇ ਵਿੱਚ ਰਹਿ ਕੇ ਲੜਨਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਲੜਨਾ। ਐਸੀ ਕੋਈ ਹੁੱਲੜਬਾਜ਼ੀ ਨਹੀਂ ਕਰਾਂਗੇ ਕਿਸੇ ਤਰ੍ਹਾਂ ਦੀ ਵੀ।
ਜੇ ਅਗਰ ਹੁਣ ਮੀਟਿੰਗ ਮਿਲਦੀ ਹੈ ਤੇ ਮੀਟਿੰਗ ਦੇ ਵਿੱਚ ਜਾਣਗੀਆਂ ਜਥੇਬੰਦੀਆਂ ਆਪਣੀਆਂ?
ਉਹ ਜੇ ਮੀਟਿੰਗ ਮਿਲਦੀ ਆ, ਸੂਬਾ ਆਗੂ ਸੋਚਣਗੇ ਉਹਨਾਂ ਬਾਰੇ, ਉਹ ਸੂਬਾ ਆਗੂ ਸੋਚਣਗੇ ਵੀ ਕੀ ਕਰਨਾ।